शहर प्रयागराज में आपका बहुत बहुत स्वागत है दोस्तों। और आसपास प्रयागराज हम जा रहे हैं, तकरीबन यहाँ से 13 किलोमीटर, 14 किलोमीटर के अराउंड जो है अपना पड़ता है प्रयागराज संगम, जो त्रिवेणी घाट है वो, और त्रिवेणी घाट हमने जाना है आज। ਗੌੜੀਆ ਮਠ, ਹਰੇ ਕ੍ਰਿਸ਼ਨਾ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਤੁਹਾਡਾ ਸਾਰੇ ਵੀਰ ਭੈਣ ਭਰਾਵਾਂ ਦਾ। ਮੇਰੀ ਵੀਡੀਓ ਦੇ ਵਿੱਚ ਆਉਣ ਵਾਸਤੇ ਇੱਕ ਹੋਰ ਨਵਾਂ ਵਲੋਗ, ਇੱਕ ਹੋਰ ਨਵੀਂ ਜਰਨੀ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਹੈਗੇ ਹਾਂ ਜੀ ਪ੍ਰਯਾਗਰਾਜ ਦੇ ਵਿੱਚ, ਤੇ ਪ੍ਰਯਾਗਰਾਜ ਆਪਾਂ ਹੁਣ ਬਾਈਪਾਸ ਹੀ ਕਰ ਰਹੇ ਹਾਂ। ਜਿਹੜਾ ਵੀ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਅਸੀਂ ਇਸਕੌਨ ਵਗੈਰਾ ਦਿਖਾਉਣ ਦਾ, ਉਹ ਅਸੀਂ ਨਹੀਂ ਪੂਰਾ ਕਰ ਪਾਏ, ਉਹਦੇ ਲਈ ਬਹੁਤ ਬਹੁਤ ਮਾਫੀ ਮੰਗਦੇ ਹਾਂ। ਨਾ ਤ੍ਰਿਵੇਣੀ ਸੰਗਮ ਦਿਖਾ ਪਾਏ, ਨਾ ਕੁਝ ਦਿਖਾ ਪਾਏ। ਇੱਕ ਚੈਲੰਜ ਲਿਆ ਗਿਆ ਆਪਣੇ ਵੀਰ ਭਰਾਵਾਂ ਵੱਲੋਂ, ਜਿਹੜੇ ਕਹਿੰਦੇ ਨੇ ਕਿ ਆਪਾਂ ਹੁਣ ਅੱਗੇ ਹੀ ਜਾਣਾ, ਸਿੱਧਾ ਬਨਾਰਸ ਹੀ ਲਾਣਾ ਸਾਈਕਲ, ਆਪਾਂ ਰੁਕਣਾ ਨਹੀਂ ਜੀ। ਹੁਣ ਅਸੀਂ ਬਸ ਹੁਣ ਸਾਈਕਲ ਹੀ ਚਲਾਣੇ ਨੇ, ਵੱਧ ਤੋਂ ਵੱਧ ਸਾਈਕਲ ਜਿੰਨਾ ਚਲਾ ਪਾਏ ਆਪਾਂ ਸਾਈਕਲ ਚਲਾਉਣਾ ਹੈਗਾ। ਤੇ ਹੁਣ ਗੱਲਬਾਤ ਕਰੀਏ, ਇਸ ਟਾਈਮ ਅਸੀਂ ਪ੍ਰਯਾਗਰਾਜ ਦੇ ਚੁਰਾਹੇ ਤੇ ਖੜੇ ਹੋਏ ਆ ਤੇ ਆਹ ਰਾਹ ਜਿਹੜਾ ਹੈਗਾ ਸਿੱਧਾ ਬਨਾਰਸ ਕੰਨੀ ਜਾਂਦਾ ਹੈਗਾ ਜੀ। ਆਸੇ-ਪਾਸੇ ਜਿਹੜੀ ਤੁਸੀਂ ਥਾਂ ਦੇਖ ਰਹੇ ਹੋ, ਇਹ ਉਹ ਹੈ ਜੀ ਜਦੋਂ 66 ਕਰੋੜ ਦੀ ਇੰਨੀ ਵੱਡੀ ਜਨਸੰਖਿਆ ਆਈ ਸੀ ਕੁੰਭ ਦਾ ਮੇਲਾ ਅਟੈਂਡ ਕਰਨ, ਤੇ ਇੱਥੇ ਸ਼ੈੱਡ ਬਣੇ ਹੋਏ ਸੀ ਉਹਨਾਂ ਦੇ ਸਟੇ ਵਾਸਤੇ, ਹਰੇਕ ਥਾਂ ਵਾਸਤੇ, ਲੰਗਰ ਪਾਣੀ, ਹਰੇਕ ਚੀਜ਼ ਦਾ ਅਰੇਂਜਮੈਂਟ ਸੀਗਾ। ਸਾਹਮਣੇ ਗੰਗਾ ਜੀ ਹੈ ਤੇ ਗੰਗਾ ਜੀ ਦੇ ਵਿੱਚ ਵੀ ਕਹਿੰਦੇ ਮਾੜੀ ਮੋਟੀ ਬਾੜ੍ਹ ਜਿਹੀ ਆਈ ਹੋਈ, ਹੜ੍ਹ ਵਾਲਾ ਹਿਸਾਬ ਹੋਇਆ ਪਿਆ ਵਾ। ਤੇ ਦੇਖ ਲਓ ਜੀ, ਉਸ ਟਾਈਮ ਕੀ ਹਾਲਾਤ ਸੀਗੇ, ਅੱਜ ਦੇ ਕੀ ਹਾਲਾਤ ਨੇ। 66 ਕਰੋੜ ਜਨਸੰਖਿਆ ਇੱਥੇ ਆਈ ਸੀਗੀ ਜੀ ਕੁੰਭ ਦਾ ਮੇਲਾ ਅਟੈਂਡ ਕਰਨ, ਤੇ ਹੁਣ ਇੱਥੇ ਜਮਾ ਪੱਤਾ ਵੀ ਨਹੀਂ ਹਿਲਦਾ ਪਿਆ, ਕਿਉਂਕਿ ਕੁੰਭ ਮੇਲਾ ਹੀ ਚਲਾ ਗਿਆ ਤੇ ਹੁਣ ਲੋਕ ਬਿਲਕੁਲ ਇੱਥੋਂ ਛੱਡ ਕੇ ਜਾ ਚੁੱਕੇ ਨੇ ਜੀ। ਥੱਲੇ ਆਪਣੇ ਗੰਗਾ ਜੀ ਨੇ ਤੇ ਅੱਗੇ ਜਾ ਕੇ ਤ੍ਰਿਵੇਣੀ ਸੰਗਮ ਹੈ ਜੀ। ਦੇਖ ਲਓ, ਇਹ ਉਹ ਥਾਂ ਹੈ ਜੀ, ਇਹਨਾਂ ਪੁੱਲਾਂ ਤੇ ਇੰਨੀ ਭੀੜ ਹੁੰਦੀ ਹੁੰਦੀ ਸੀਗੀ ਤੇ ਅੱਜ ਦੇਖ ਲਓ, ਕੋਈ ਵੀ ਕੁਝ ਵੀ ਇੱਥੇ ਹੈ ਨਹੀਂਗਾ ਜੀ। ਗੰਗਾ ਜੀ ਆਪਣੀ ਤੇ ਨਾਲ ਟ੍ਰੇਨ ਵਾਲਾ ਪੁੱਲ ਹੈ ਜੀ ਉਹ ਸਾਹਮਣੇ। ਹਾਲਾਤ ਦੇਖੋ ਤੁਸੀਂ, ਹੜ੍ਹ ਵਾਲੇ ਹੋਏ ਪਏ ਆ ਜੀ ਤੇ ਪਾਣੀ ਭਰਿਆ ਹੋਇਆ ਹੈ, ਇੱਥੇ ਤੱਕ ਡੁੱਬਿਆ ਹੋਇਆ ਸਾਰਾ ਦਾ ਸਾਰਾ ਕੰਮ, ਉਧਰ ਤੱਕ ਪਾਣੀ ਹੈ ਜੀ। ਤੇ ਹੁਣ ਅਖੀਰਲੀ ਵਾਰ ਗੰਗਾ ਜੀ ਨੂੰ ਬਾਏ ਬੋਲ ਦਿੰਦੇ ਆ। ਫਿਰ ਪਤਾ ਨਹੀਂ ਕਦੋਂ ਆਵਾਂਗੇ, ਕਦੋਂ ਦਰਸ਼ਨ ਦੀਦਾਰ ਕਰਾਂਗੇ ਆਪਣੀ ਮਾਂ ਦੇ। ਉਸ ਤੋਂ ਪਹਿਲੇ ਪਹਿਲੇ ਅਸੀਂ ਪ੍ਰਯਾਗਰਾਜ ਜਿਹੜਾ ਹੈਗਾ ਬਾਈਪਾਸ ਕਰ ਜਾਣਾ ਹੈ ਤੇ ਜਿਹੜਾ ਵੀ ਨਾ ਚੀਜ਼ ਦਿਖਾ ਪਾਏ, ਉਹ ਆਪਾਂ ਅਗਲੀ ਵਾਰ ਦਿਖਾਵਾਂਗੇ।
4:45 ਦਾ ਟਾਈਮ ਹੋ ਗਿਆ ਜੀ ਤੇ ਪ੍ਰਯਾਗਰਾਜ ਸ਼ਹਿਰ ਪਾਰ ਕਰ ਰਹੇ ਆ ਵਾਇਆ ਝੁੰਸੀ ਹੁੰਦੇ ਹੋਏ। ਤੇ ਬਸ ਹੁਣ ਅੱਜ ਸਾਈਕਲ ਹੀ ਚਲਾਉਣਾ ਸਾਰਾ ਦਿਨ, ਨਾ ਕੱਲ ਰਾਤ ਦੇ ਸੁੱਤੇ ਆ ਨਾ ਕੁਛ, ਸਿਰਫ ਪੈਡਲਿੰਗ ਹੀ ਪੈਡਲਿੰਗ ਕਰਨੀ ਹੈ ਜੀ ਅੱਜ। ਕਦੀ ਕਦੀ ਆਪਣੇ ਸਰੀਰ ਨੂੰ ਚੈਲੰਜ ਦੇਣੇ ਚਾਹੀਦੇ ਹੈ ਜੀ ਲਾਈਫ ਦੇ ਵਿੱਚ। ਜਵਾਨ ਸਰੀਰ, ਉਬਲਦਾ ਖੂਨ, ਐਂ ਲੱਗਦਾ ਹੈ ਕਰੀਏ ਯੂਜ਼ ਕਿਤੇ ਨਾ ਕਿਤੇ। ਗਲਤ ਚੀਜ਼ਾਂ ਵੱਲ ਤਾਂ ਕਰ ਨਹੀਂ ਰਹੇ, ਚੰਗੇ ਪਾਸੇ ਕਰ ਰਹੇ ਹਾਂ ਤੇ ਨਜ਼ਾਰਾ ਆਉਂਦਾ ਜੀ ਇਦਾਂ ਦੇ ਚੈਲੰਜਸ ਲੈਣ ਵਾਸਤੇ। ਬਾਕੀ ਜੇ ਗਲਤ ਹੋਏ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਪਰ ਅੱਜ ਕਰਾਂਗੇ ਜੀ। ਸਵੇਰ ਸਵੇਰ ਦਾ ਟਾਈਮ ਹੋ ਗਿਆ ਜੀ ਆਪਣਾ, 6, 6:15 ਹੋ ਗਏ ਨੇ ਜੀ ਤੇ ਅਸੀਂ ਤਕਰੀਬਨ 90 ਕਿਲੋਮੀਟਰ ਪਿੱਛੇ ਹਾਂ ਜੀ ਬਨਾਰਸ ਤੋਂ ਤੇ ਪੁਲ ਥੱਲੇ ਉਤਰ ਰਹੇ ਹਾਂ ਜੀ। ਸਵੇਰੇ ਸਵੇਰੇ ਨਿਆਰਾ ਹੀ ਆ ਜਾਂਦਾ ਜੀ ਸਾਈਕਲ ਖਿੱਚਣ ਦਾ ਤੇ ਵਾਹਵਾ ਖਿੱਚ ਲਿਆਏ ਆ। ਪ੍ਰਯਾਗਰਾਜ ਤੋਂ ਵੀ ਅੱਗੇ ਅਸੀਂ 36 ਕਿਲੋਮੀਟਰ ਆ ਗਏ ਹੋਏ ਹਾਂ ਜੀ। ਤੇ ਪ੍ਰਯਾਗਰਾਜ ਬਾਰੇ ਤੁਹਾਨੂੰ ਮੈਂ ਕੱਲ ਸਾਰੀ ਜਾਣਕਾਰੀ ਦੇ ਹੀ ਦਿੱਤੀ ਸੀਗੀ, ਇਹ ਕਿਉਂ ਫੇਮਸ ਹੋਇਆ ਸੀਗਾ। ਇੱਥੇ ਆਪਣਾ ਕੁੰਭ ਦਾ ਮੇਲਾ ਲੱਗਿਆ ਸੀਗਾ ਤੇ ਆਪਾਂ ਮੰਗਲਾ ਆਰਤੀ ਨਹੀਂ ਦਿਖਾ ਪਾਏ, ਉਹਦੇ ਲਈ ਮੈਂ ਬਾਰ-ਬਾਰ ਮਾਫੀ ਮੰਗਦਾ, ਕਿਉਂਕਿ ਅਸੀਂ ਬਨਾਰਸ ਜਾਣਾ ਹੈ ਜੀ ਤੇ ਬਨਾਰਸ ਜਾਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪਟਨਾ ਸਾਹਿਬ ਜਾਵਾਂਗੇ। ਇਦਾਂ ਹੀ ਆਪਾਂ ਹੁਣ ਸਫ਼ਰ ਕਰਦੇ ਰਵਾਂਗੇ ਜੀ। ਸਵੇਰੇ ਸਵੇਰੇ ਉਹ ਦੇਖੋ ਜੀ, ਸਟੇਅਰ ਕਦੀ ਉੱਤੇ ਚੜ੍ਹ ਰਹੇ, ਕਦੀ ਥੱਲੇ ਆ ਰਹੇ। ਮੈਂ ਦੇਖਿਆ ਇਹਨਾਂ ਨੂੰ ਤਕਰੀਬਨ ਮੈਨੂੰ 10 ਮਿੰਟ ਹੋ ਗਏ ਦੇਖਦੇ, ਕਦੀ ਉੱਤੇ ਆਉਂਦੇ, ਕਦੀ ਥੱਲੇ ਆਉਂਦੇ। ਤੇ ਇਹ ਸਾਈਕਲ ਜਿਹੜੀਆਂ ਇਹ ਖੜੀਆਂ, ਇਹਨਾਂ ਤੇ ਆਏ ਨੇ ਸਰੀਰ ਆਪਣਾ ਕਾਇਮ ਕਰਦੇ ਹੋਏ, ਤੇ ਕੱਛੇ ਜਿਹੇ ਪਾਏ ਹੋਏ ਨੇ ਇਹਨਾਂ ਨੇ ਜੀ, ਨਿੱਕਰਾਂ ਛੋਟੀਆਂ ਛੋਟੀਆਂ। ਉਹ ਦੇਖੋ ਫਿਰ ਥੱਲੇ ਜਾ ਰਹੇ ਨੇ ਜੀ। ਬੜਾ ਉੱਚਾ ਲੰਬਾ ਪੁਲ ਹੈ ਜੀ ਇਹ, ਤੇ ਇਹਦੀ ਬਹੁਤ ਲੱਗਦੀ ਮੈਨੂੰ ਹੋਏਗੀ ਇਹਦੀ, ਤੇ ਮੈਨੂੰ ਲੱਗਦਾ ਇਹਦੀ ਜਿਹੜੀ ਲੰਬਾਈ ਹੈ ਬਹੁਤ ਜ਼ਿਆਦਾ ਹੈ। ਤੇ ਸਾਹਮਣੇ ਦੇਖੋ ਕਿੱਡੀ ਸੋਹਣੀ ਚੀਜ਼ ਨਜ਼ਰ ਆਈ ਹੈ ਜੀ। ਆਹ ਦੇਖੋ ਜੀ, ਐਂ ਲੱਗਦਾ ਜਿੱਦਾਂ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਕੋਈ ਸਕੂਲ ਟਾਈਪ ਹੋਵੇ, ਕੋਈ ਇਦਾਂ ਦੀ ਚੀਜ਼ ਹੋਵੇ, ਪਰ ਇਸ ਟਾਈਮ ਜਿਹੜਾ ਹੈਗਾ ਇਹ ਬੰਦ ਹੈ। ਤੇ ਕਿੰਨਾ ਪੁਰਾਣਾ ਜਿਹਾ ਲੱਗ ਰਿਹਾ ਦੇਖੋ ਜੀ, ਤੇ ਸੋਹਣਾ ਵੀ ਕਿੰਨਾ ਲੱਗ ਰਿਹਾ ਜੀ, ਪੁਰਾਣੇ ਜਿਹੇ ਸਟਾਈਲ ਜਿਹੇ 'ਚ ਬਣਿਆ ਹੋਇਆ।
ਪਿੱਛੇ ਇੱਕ ਉਹ ਸਫੇਦ ਜਿਹੀ ਬਿਲਡਿੰਗ ਤੇ ਫਰੰਟ ਤੇ ਆ। ਇੱਕ ਦੋ ਦਿਨ ਪਹਿਲੇ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਇਹ ਮਨਾਰਾਂ ਬਾਰੇ, ਜਿਹੜੀਆਂ ਮਸਜਿਦ ਦੀਆਂ ਹੁੰਦੀਆਂ। ਉੱਪਰ ਦੇਖੋ ਤੁਸੀਂ, ਉਹ ਲੱਗਿਆ ਹੋਇਆ ਲਾਊਡ ਸਪੀਕਰ ਜਿਹਾ, ਇੱਥੋਂ ਬੋਲਦੇ ਨੇ, ਤਾਂ ਜੋ ਇੰਨੀ ਉੱਪਰ ਲੱਗਾ ਹੋਇਆ ਤਾਂ ਕਰਕੇ ਆਵਾਜ਼ ਹਰ ਕਿਤੇ ਗੂੰਜਦੀ ਹੈ ਜੀ, ਹਰ ਦੂਰ ਤੱਕ ਜਾਂਦੀ ਹੈ। ਹਰੇ ਰੰਗ ਦੀ ਮਨਾਰ ਬਣੀ ਹੋਈ ਕਿੰਨੀ ਵਧੀਆ ਲੱਗ ਰਹੀ ਹੈ। ਪਿੱਛੇ ਜਿਹੇ ਬਰਸਾਤ ਪੈਣ ਲੱਗ ਗਈ ਸੀਗੀ ਤੇ ਫਿਰ ਇਸ ਢਾਬੇ ਤੇ ਰੁਕੇ ਸੀਗੇ ਕੁਝ ਖਾਣ ਵਾਸਤੇ, ਤੇ ਉਹ ਖਾਂਦਿਆਂ ਖਾਂਦਿਆਂ ਪਤਾ ਹੀ ਨਹੀਂ ਲੱਗਿਆ ਕਦੋਂ ਉੱਥੇ ਪੈ ਗਏ ਤੇ 3, 4, 5 ਘੰਟੇ ਪਏ ਰਹੇ। 3 ਘੰਟੇ ਤਾਂ ਪਏ ਰਹੇ ਆ ਜੀ ਆਰਾਮ ਨਾਲ। ਤੇ ਹੁਣ ਟਾਈਮ ਵਾਹਵਾ ਹੋ ਗਿਆ, ਸ਼ਾਮ ਦੇ 4 ਵੱਜ ਗਏ ਆ ਤੇ ਹਲੇ 70 ਕਿਲੋਮੀਟਰ ਪਿਆ ਜੀ ਆਪਣਾ ਬਨਾਰਸ। ਖਿੱਚਣਾ ਪੈਣਾ ਹੀ ਹੈ, ਜੇ ਨਾ ਪਹੁੰਚ ਪਾਏ ਫਿਰ ਰਾਹ 'ਚ ਕਿਤੇ ਰੁਕ ਜਾਵਾਂਗੇ। ਪਰ ਇਹ ਆਪਾਂ ਜੇ 7 ਵਜੇ ਤੱਕ ਜੇ ਸਾਈਕਲ ਚਲਾਵਾਂਗੇ, ਉਸ ਤੋਂ ਬਾਅਦ ਨਹੀਂ ਚਲਾਉਂਦੇ ਜੀ। ਦੇਖਦੇ ਹਾਂ ਕਿੱਥੇ ਤੱਕ ਪਹੁੰਚ ਪਾਉਂਦੇ ਹਾਂ। ਹਰੀ ਹਰੀ ਬੋਲ। ਤੇ ਬਨਾਰਸ ਬਾਰੇ ਜੇ ਦੱਸੀਏ, ਬਨਾਰਸ ਉਹੀ ਥਾਂ ਹੈ ਜਿਹਨੂੰ ਭੋਲੇ ਸ਼ੰਕਰ ਦੀ ਨਗਰੀ ਵੀ ਕਿਹਾ ਜਾਂਦਾ ਹੈਗਾ, ਸ਼ਿਵ ਦੀ ਨਗਰੀ ਵੀ ਕਿਹਾ ਜਾਂਦਾ ਹੈ ਤੇ ਆਪਣੀ ਮੋਕਸ਼ ਭੂਮੀ ਵੀ ਕਿਹਾ ਜਾਂਦਾ। ਲੋਕ ਬਨਾਰਸ ਦੇ ਵਿੱਚ ਜਿਹੜੇ ਨੇ ਮੌਤ ਨੂੰ ਪ੍ਰਾਪਤ ਹੋਣ ਵਾਸਤੇ ਆਉਂਦੇ ਆ। ਕਹਿੰਦੇ ਆ ਕਿ ਯਾਰ ਸਾਨੂੰ ਨਾ ਜੇ ਮਰਨਾ ਹੈ ਤੇ ਸਾਡੀ ਮੌਤ ਜਿਹੜੀ ਹੈ ਇੱਥੇ ਹੀ ਹੋਵੇ। ਜਿਹਨੂੰ ਪਤਾ ਲੱਗ ਜਾਂਦਾ ਵਾ ਸਾਡਾ ਟਾਈਮ ਹੋ ਗਿਆ ਵਾ, ਬਿਮਾਰੀ ਹੈ ਕੋਈ ਹੈ, ਜਿਹਨੂੰ ਹੁੰਦਾ ਕਿ ਯਾਰ ਆਪਾਂ ਕਾਸ਼ੀ ਦੇ ਵਿੱਚ ਹੀ ਜਾਣਾ ਹੈ। ਕਾਸ਼ੀ ਇਹ ਦੂਸਰਾ ਨਾਮ ਹੈ ਆਪਣਾ ਬਨਾਰਸ ਦਾ। ਤੇ ਉਹ ਉੱਥੇ ਜਾ ਕੇ ਰਹਿਣ ਲੱਗ ਜਾਂਦਾ ਹੈਗਾ ਵਾ ਕਿ ਯਾਰ ਬਨਾਰਸ ਦੇ ਵਿੱਚ ਜਾ ਕੇ ਆਪਾਂ ਰਹੀਏ ਤੇ ਆਪਣੀ ਜਿਹੜੀ ਮੌਤ ਹੈ ਇੱਥੇ ਹੀ ਖਤਮ ਹੋਵੇ। ਤੇ ਉਹਨਾਂ ਦੀ ਬੜੀ ਤਾਂਘ ਹੁੰਦੀ ਹੈ ਕਿ ਅਸੀਂ ਜੇ ਖਤਮ ਹੋਣਾ ਹੈ, ਜੇ ਆਪਣੇ ਆਪ ਦੇ ਸੀਵਾ ਜਿਹੜਾ ਆਪਣਾ ਬਲਦਾ ਹੈਗਾ ਉਹ ਬਲਣਾ ਹੈ ਤੇ ਉਹ ਕਿੱਥੇ ਬਲਣਾ ਹੈ? ਸਿਰਫ ਮਣੀਕਰਨਿਕਾ ਘਾਟ ਦੇ ਵਿੱਚ। ਤੇ ਜਿਹੜਾ ਮਣੀਕਰਨਿਕਾ ਘਾਟ ਹੈਗਾ, ਉਹ ਘਾਟ ਅੱਜ ਤੱਕ ਉੱਥੇ ਕਦੀ ਲਾਸ਼ਾਂ ਜਿਹੜੀਆਂ ਜਲਦੀਆਂ ਰਹਿੰਦੀਆਂ ਨੇ, ਉੱਥੇ ਜਿਹਦੇ ਸੀਵੇ ਬਲਦੇ ਰਹਿੰਦੇ ਨੇ, ਅੱਜ ਤੱਕ ਉਹ ਸੀਵੇ ਉੱਥੇ ਬੁਝੇ ਨਹੀਂ, ਕਿਸੇ ਨਾ ਕਿਸੇ ਦੀ ਉੱਥੇ ਲਾਸ਼ ਬਲਦੀ ਰਹਿੰਦੀ ਹੈ। ਜਾ ਕੇ ਦਿਖਾਵਾਂਗੇ। ਤੇ ਮੋਕਸ਼ ਦਾ ਦਵਾਰ ਬਨਾਰਸ ਕਿਹਾ ਜਾਂਦਾ ਹੈ। ਕਹਿੰਦੇ ਜਦੋਂ ਬਨਾਰਸ ਪੂਰੇ ਵਰਲਡ ਦੀ ਸਭ ਤੋਂ ਪੁਰਾਣੀ ਨਗਰੀਆਂ ਦੇ ਵਿੱਚੋਂ ਹੈ, ਤੇ ਉਹ ਜਿਹੜੀ ਨਗਰੀ ਹੈ ਜੀ, ਉਹ ਸ਼ਿਵ ਦੀ ਨਗਰੀ ਹੈ ਕਾਸ਼ੀ। ਤੇ ਉੱਥੇ ਇੱਕ ਜੋਤਿਰਲਿੰਗ ਵੀ ਹੈ, ਕਾਸ਼ੀ ਵਿਸ਼ਵਨਾਥ ਸ਼ੰਭੂ। ਕਾਸ਼ੀ ਵਿਸ਼ਵਨਾਥ ਜੋਤਿਰਲਿੰਗ ਹੈ, ਜਿਹੜਾ ਕਿ 12 ਜੋਤਿਰਲਿੰਗਾਂ ਦੇ ਵਿੱਚੋਂ ਆਉਂਦਾ ਹੈਗਾ। ਜਿੱਦਾਂ ਜੋਤਿਰਲਿੰਗਾਂ ਦੀ ਗੱਲ ਕਰੀਏ ਆਪਾਂ, ਭੀਮਾ ਸ਼ੰਕਰ, ਤ੍ਰਿੰਬਕੇਸ਼ਵਰ, ਓਂਕਾਰੇਸ਼ਵਰ, ਮਹਾਕਾਲੇਸ਼ਵਰ, ਇਦਾਂ ਹੀ ਆਪਣਾ ਦੇਵਘਰ ਦੇ ਵਿੱਚ ਵੀ ਹੈ। ਬਹੁਤ ਸਾਰੀਆਂ ਜਗ੍ਹਾਵਾਂ ਤੇ ਨੇ ਜੀ ਆਪਣੇ ਜੋਤਿਰਲਿੰਗ। ਉਦਾਂ ਹੀ ਇੱਕ ਜੋਤਿਰਲਿੰਗ ਜਿਹੜਾ ਹੈਗਾ ਕਾਸ਼ੀ ਵਿਸ਼ਵਨਾਥ ਆਪਣਾ ਪੈਂਦਾ ਹੈ ਜੀ ਕਾਸ਼ੀ ਦੇ ਵਿੱਚ, ਆਪਣਾ ਬਨਾਰਸ ਦੀ ਗੱਲ ਕਰੀਏ।
ਬਨਾਰਸ ਦਾ ਹੋਰ ਕੀ ਕੀ ਫੇਮਸ ਹੈ? ਬਨਾਰਸੀ ਸਾੜੀ ਤੁਸੀਂ ਸੁਣੀ ਹੋਏਗੀ, ਪਾਨ ਸੁਣਿਆ ਹੋਏਗਾ ਬਨਾਰਸ ਦਾ। ਤੇ ਬਨਾਰਸ ਖੜੀ ਬੋਲੀ ਬੋਲੀ ਜਾਂਦੀ ਹੈ ਜੀ, ਤੇ ਢੁਕਵੀਂ ਠੋਕਵੀਂ ਬੋਲੀ ਬੋਲਦੇ ਆ ਜੀ ਉੱਥੇ, ਪਰਵਾਹ ਨਹੀਂ ਕਰਦੇ, ਮੂੰਹ ਤੇ ਜੋ ਕਹਿਣਾ ਕਹਿ ਦਿੰਦੇ ਆ। ਤੇ ਗਾਲਾਂ ਬੜੀਆਂ ਨੇ ਉਹਨਾਂ ਦੀ ਬੋਲੀ ਦੇ ਵਿੱਚ। ਕੋਈ ਗੱਲ ਹੋਵੇ ਪਹਿਲੇ ਗਾਲ ਨਿਕਲਦੀ ਹੈ, ਫਿਰ ਦੂਜੀ ਗੱਲ ਹੁੰਦੀ ਹੈ ਜੀ। ਤੇ ਬੜੀ ਵਧੀਆ ਹਰੇਕ ਥਾਂ ਦੀ ਆਪਣੀ ਬੋਲੀ ਹੁੰਦੀ ਹੈ ਤੇ ਇੱਥੇ ਦੀ ਬੋਲੀ ਇਦਾਂ ਦੀ ਹੈ। ਬਾਕੀ ਉੱਥੇ ਇੱਕ ਥਾਂ ਹੈ ਜੀ ਗੋਦੋਲੀਆ, ਉੱਥੇ ਦਾ ਪਾਨ ਬੜਾ ਫੇਮਸ ਹੈ। ਕਹਿੰਦੇ ਗੋਦੋਲੀਆ ਦਾ ਜਿਹੜਾ ਪਾਨ ਖਾਂਦਾ ਹੈ, ਕਹਿੰਦੇ ਉਹ ਜ਼ਿੰਦਗੀ ਭਰ ਯਾਦ ਰੱਖਦਾ ਕਿ ਬਨਾਰਸ ਕਦੀ ਆਏ ਸੀਗੇ। ਤੇ ਖਈ ਕੇ ਗੋਦੌਲੀਆ ਕਾ ਪਨਵਾ ਖਿਆਈ ਦਾ, ਇਹ ਰਾਜਾ ਹਮਰਾ ਕੇ ਬਨਾਰਸ ਘੁਮਾਈ ਦਾ। ਵਾਹ ਜੀ ਵਾਹ, ਇਹ ਇਹਨਾਂ ਦੀ ਭਾਸ਼ਾ ਦੇ ਵਿੱਚ ਇਹਨਾਂ ਦਾ ਹੀ ਖਾਣਾ। ਯਾਰ, ਸ਼ਹਿਰ ਆ ਗਿਆ ਸੀ ਜੀ ਗੋਪੀਗੰਜ ਤੇ ਬਨਾਰਸ ਵੱਲ ਨੂੰ ਤੁਰੀ ਜਾਂਦੇ ਸੀਗੇ ਤੇ ਇੱਧਰ ਆਪਾਂ ਦੇਖੀ ਸਾਊਥ ਵਾਲੀ ਆਈਟਮ ਆਪਣੇ ਬਨਾਰਸ ਦੇ ਕੋਲ ਗੋਪੀਗੰਜ ਦੇ ਵਿੱਚ। ਤੇ ये क्या होता है?
इडली है।
इडली और साथ में तरी वाले क्या सब सांभर होता है?
सांभर, सांभर।
ਤੇ ਇਹ ਹੁੰਦੀ ਇਡਲੀ ਤੇ ਸਾਂਬਰ। ਆ ਬਾਈ ਨੇ ਗੋਪੀਗੰਜ ਦੇ ਵਿੱਚ। ਤੇ ਕਰੋ ਤਿਆਰ, कैसे तैयार होती, दिखाओ थोड़ा सा। ये किस चीज का बनता है, सूजी का?
ये चावल और मूंग उड़दी का दाल का बनता है।
उड़दी का?
उड़द का दाल।
उड़द की दाल का।
ये देखिए सांभर है।
ਮੈਂ ਕਿਹਾ ਕਿਤੇ ਦਾਲ ਉੱਡ ਜਾਂਦੀ ਹੈ ਜੀ। ਓ ਹੋ ਹੋ ਹੋ, ਵਾਹ ਜੀ ਵਾਹ, ਇੰਨੀ ਸੋਹਣੀ ਖੁਸ਼ਬੂ, ਵੈਰੀ ਨਾਈਸ। ये नारियल की चटनी होती है?
हाँ, ये नारियल चटनी है।
अच्छा, ये कितने पीस होते हैं?
ये 10 रुपए का एक है, 20 रुपए का दो है।
अच्छा, अच्छा जी।
खाने में बहुत स्वादिष्ट होता है।
खाने में स्वादिष्ट होता है। एक लगाइए और हमारा दो पीस लगाइए।
अच्छा।
ਇਹ ਸਾਊਥ 'ਚ ਜਾਵਾਂਗੇ, ਸਾਊਥ की आइटम है ना ये?
जी, जी।
ਤੇ ਉੱਥੇ ਜਾ ਕੇ ਦੱਬ ਕੇ ਖਾਵਾਂਗੇ। हल्की सी ऐसे लेके देखो कैसी होती है। ये बाल आ गए बीच में, चलो कोई नहीं, कोई नहीं, कोई नहीं। लो जी लो। हो गया तैयार, यही रखिए एक बार ये। ਲੋ ਜੀ ਲੋ, ਤਿਆਰ ਬਰ ਤਿਆਰ ਇਡਲੀ ਤੇ ਸਾਂਬਰ। ਵੇਲਾ ਸ਼ਾਮ ਦਾ ਹੋ ਗਿਆ ਤੇ ਸ਼ਹਿਰ ਮਾਧੋਪੁਰ ਪਿੱਛੇ ਚੈੱਕ ਕਰੋ ਜੀ, ਕਿੰਨਾ ਸੋਹਣਾ ਸੂਰਜ ਨਿਕਲਿਆ ਹੋਇਆ ਹੈ। ਤੇ ਇਹਨਾਂ ਰਾਹਾਂ ਤੇ ਚੱਲ ਰਹੇ ਆ। 45 ਕਿਲੋਮੀਟਰ ਰਹਿ ਗਿਆ ਆਪਣਾ ਵਾਰਾਣਸੀ, ਬਨਾਰਸ ਤੇ ਕਾਸ਼ੀ ਜਿਹਨੂੰ ਆਪਾਂ ਕਹਿ ਦਿੰਦੇ ਆ। ਖਿੱਚੀ ਜਾਂਦੇ ਆ ਸਾਈਕਲ ਤੇ ਅੱਜ ਆਪਣਾ ਪੈਂਡਾ ਤਕਰੀਬਨ ਓਵਰਆਲ ਅਸੀਂ ਸਫ਼ਰ ਕੀਤਾ 252 ਕਿਲੋਮੀਟਰ ਦਾ ਕੱਲ 11 ਵਜੇ ਤੋਂ ਲੈ ਕੇ। ਤੇ ਅਗਰ ਬਨਾਰਸ ਪਹੁੰਚ ਜਾਂਦੇ ਆ ਅੱਜ ਤਾਂ ਬਹੁਤ ਵਧੀਆ ਹੋ ਜਾਏਗਾ, ਪਰ ਟਾਈਮ ਦੀ ਇਜਾਜ਼ਤ ਨਹੀਂ ਦੇ ਰਿਹਾ ਕਿਉਂਕਿ 7 ਆਲਰੇਡੀ ਵੱਜ ਗਏ ਨੇ। ਟਾਈਮ ਰਾਤ ਦਾ ਹੋ ਗਿਆ ਤੇ ਆਹ ਕੀ ਹੈ? ਕਿਦਾਂ ਦਾ ਪ੍ਰਾਣੀ ਹੈ ਇਹ ਧੋਤੀ ਵਾਲਾ? ਹਾਂ, ਅੱਛਾ, ਵਾਹ ਜੀ ਵਾਹ। ਮੈਂ ਕਿਹਾ ਕਿਤੇ ਸਲੇਡਾ ਖੜਾ ਹੈ। ਤੇ ਜੇ ਗੱਲਬਾਤ ਕਰੀਏ, ਬਨਾਰਸ 26 ਕਿਲੋਮੀਟਰ ਰਹਿ ਗਿਆ ਹੈ ਤੇ ਬਨਾਰਸ ਨਹੀਂ ਜਾਂਦੇ, ਤੜਕੇ ਉੱਠ ਕੇ ਆਪਾਂ ਚਲਾਵਾਂਗੇ ਸਾਈਕਲ ਤੇ ਜਾ ਆਵਾਂਗੇ। ਹੁਣ ਦਾ ਜਿਹੜਾ ਆਪਾਂ ਸਫ਼ਰ ਹੈਗਾ, ਆਸੇ-ਪਾਸੇ ਕੋਈ ਢਾਬਾ ਆਇਆ, ਉੱਥੇ ਰੁਕ ਜਾਂਗੇ ਤੇ ਉੱਥੇ ਆ ਕੇ ਆਪਣੇ ਸਫ਼ਰ ਦੀ ਸਮਾਪਤੀ ਕਰਾਂਗੇ। ਬਾਕੀ ਬਣੇ ਰਹੋ, ਅੱਜ ਕੁਝ ਖਾਣੇ ਪੀਣੇ ਆ ਢਾਬੇ ਤੋਂ ਹੀ ਤੇ ਦਿਖਾਵਾਂਗੇ, ਕਿਉਂਕਿ ਵਾਹਵਾ ਚਿਰ ਹੋ ਗਿਆ ਸੀ ਢਾਬੇ ਤੋਂ ਨਹੀਂ ਖਾ ਪਾ ਰਹੇ। ਟਾਈਮ ਸਵੇਰੇ ਸਵੇਰੇ 4 ਵਜੇ ਦੇ ਕਰੀਬ ਦਾ ਹੋ ਗਿਆ ਹੈ ਤੇ ਬਨਾਰਸ ਤੁਹਾਨੂੰ ਦੱਸਿਆ ਹੀ ਸੀਗਾ 25 ਕਿਲੋਮੀਟਰ ਰਹਿ ਗਿਆ ਹੈਗਾ। ਅੱਜ ਅਸੀਂ ਬਨਾਰਸ ਲਾ ਦਾਂਗੇ ਤੇ ਬਨਾਰਸ ਦੇ ਸਾਰੇ ਘਾਟ ਜਿਹੜੇ ਉੱਥੇ 80 ਘਾਟ, ਮਨੀਕਰਨਿਕਾ ਘਾਟ ਹੈ ਤੇ ਹੋਰ ਕਾਸ਼ੀ ਵਿਸ਼ਵਨਾਥ, ਸਾਰਨਾਥ, ਜਿੰਨੇ ਵੀ ਮੰਦਿਰ ਹੈਗੇ, ਗੋਦੌਲੀਆ, ਚੌਂਕ ਚੁਰਾਇਆ ਜਿੱਥੇ ਪਾਨ ਬਹੁਤ ਫੇਮਸ ਹੈਗਾ, ਉਹ ਸਾਰੇ ਦਿਖਾਵਾਂਗੇ। ਇਦਾਂ ਹੀ ਵਲੋਗ ਦੇ ਨਾਲ ਬਣੇ ਰਹੋ। ਜੇ ਚੰਗਾ ਲੱਗਦਾ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਦੇਖਿਆ ਜੀ ਲੋਕ ਬਹੁਤ ਵੀਡੀਓ ਦੇਖਦੇ ਨੇ, ਸਬਸਕ੍ਰਾਈਬ ਪਰ ਬਹੁਤ ਘੱਟ ਬੰਦਿਆਂ ਨੇ ਕਰਿਆ ਹੋਇਆ। ਇਹੀ ਰਿਕੁਐਸਟ ਆਪਣੇ ਛੋਟੇ ਭਰਾ ਦੀ, ਤੁਹਾਡੇ ਨੀਸ਼ੂ ਦੀ, ਪਲੀਜ਼ ਸਬਸਕ੍ਰਾਈਬ ਕਰ ਦੇਣਾ। ਇਦਾਂ ਹੀ ਬਣੇ ਰਿਹਾ ਕਰੋ ਵਲੋਗਾਂ ਦੇ ਨਾਲ। ਆਲ ਇੰਡੀਆ ਜਰਨੀ ਦੇ ਇਦਾਂ ਹੀ ਐਪੀਸੋਡ ਆਉਂਦੇ ਰਹਿਣਗੇ, ਬਣੇ ਰਿਹਾ ਕਰੋ। ਅੱਜ ਦਾ ਵਲੋਗ ਥੋੜਾ ਛੋਟਾ ਹੋ ਗਿਆ, ਉਹਦੇ ਲਈ ਮਾਫੀ। ਮਿਲਦੇ ਹਾਂ ਕੱਲ ਇੱਕ ਹੋਰ ਨਵੇਂ ਫਰੈਸ਼ ਵਲੋਗ ਦੇ ਨਾਲ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ।